ਬਈ ਮੈਂ ਕੀ ਚੱਲਦਾ?
ਹਲੇ ਹਲੇ।
ਆ ਵੇਖ। ਨਹੀਂ ਵੀਰੇ, ਉਹ ਇੰਗਲਿਸ਼ YouTube ਤੇ ਨਾ ਜਿਹੜੀ ਇੰਗਲਿਸ਼ ਚ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕਾਫੀ ਦਿਨਾਂ ਤੋਂ ਜੋ ਭਾਰੀ ਬਾਰਿਸ਼ ਪੈ ਰਹੀ ਆ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਜਿਹੜੇ ਹੜ੍ਹ ਆਏ ਆ, ਜਿਨ੍ਹਾਂ ਕਰਕੇ ਲੋਕਾਂ ਦਾ ਭਾਰੀ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਹੋ ਰਿਹਾ ਵਾ। ਤੇ ਅੱਜ ਅਸੀਂ ਫੇਰ ਸਤਲੁਜ ਦਰਿਆ ਦੇ ਪੁਲ ਦੇ ਥੱਲੇ ਖੜ੍ਹੇ ਆ, ਕਿਉਂਕਿ 4 ਦਿਨ ਪਹਿਲਾਂ ਵੀ ਤੁਹਾਨੂੰ ਰਿਪੋਰਟ ਦਿਖਾਈ ਸੀ ਅਸੀਂ ਤੇ ਕੱਲ੍ਹ ਮਿਤੀ 1/9/2025 ਨੂੰ ਵੀ ਤੁਹਾਨੂੰ ਆ ਕੇ ਸ਼ਾਮ ਦੀ ਰਿਪੋਰਟ ਦਿਖਾਈ ਸੀ ਤੇ ਤੁਹਾਨੂੰ ਅਸੀਂ ਦੱਸ ਵੀ ਦਿੱਤਾ ਸੀ ਕਿ ਪਾਣੀ ਵਧਣ ਦੀ ਸੰਭਾਵਨਾ ਵਾ। ਅੱਜ ਤੁਹਾਨੂੰ ਨਵੀਂ ਅਪਡੇਟ ਅਸੀਂ ਦਿਖਾ ਰਹੇ ਹਾਂ। ਕੱਲ੍ਹ ਤੁਹਾਨੂੰ ਦਿਖਾਇਆ ਸੀ ਅਸੀਂ, ਮੈਂ ਕੈਮਰਾਮੈਨ ਕਹੂੰਗਾ ਵੀ ਉੱਥੇ ਖੜ੍ਹ ਕੇ ਅਸੀਂ ਜਿਹੜੀ ਆ ਰਿਪੋਰਟਾਂ ਦਿਖਾਈ ਸੀਗੀ, ਘੱਟ ਤੋਂ ਘੱਟ 40-50 ਫੁੱਟ ਪਾਣੀ ਜਿਹੜਾ ਅੱਗੇ ਨੂੰ ਵੱਧ ਗਿਆ। ਤੇ ਅੱਜ ਫੇਰ ਤੁਹਾਨੂੰ ਅਸੀਂ ਨਵੀਂ ਅਪਡੇਟ ਦਿਖਾ ਰਹੇ ਹਾਂ, ਪਰ ਪਤਾ ਲੱਗਿਆ ਕਿ ਹੋਰ ਇੱਥੇ ਪਾਣੀ ਵਧਣ ਦੀ ਜਿਹੜੀ ਸੰਭਾਵਨਾ ਵਾ। ਆਸੇ-ਪਾਸੇ ਦੇ ਪਿੰਡਾਂ ਦੇ ਨਿਵਾਸੀਆਂ ਨੂੰ ਭਾਵੇਂ ਹਜੇ ਕੋਈ ਖਤਰਾ ਨਹੀਂ, ਪਰ ਚੌਕਸ ਰਹਿਣ ਦੀ ਜ਼ਰੂਰ ਲੋੜ ਆ। ਤੇ ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਜਿਹੜੇ ਆਹ ਤੁਸੀਂ ਦੇਖ ਰਹੇ ਹੋ, ਆਹ ਤੁਹਾਨੂੰ ਦਿਖਾ ਦਿੰਦੇ ਆ। ਆਹ ਤੁਹਾਨੂੰ ਦਿਖਾ ਰਹੇ ਆ। ਆਹ ਤੁਹਾਨੂੰ ਜਿਹੜਾ ਕੱਲ੍ਹ ਰਿਪੋਰਟਿੰਗ ਦਿਖਾਈ ਸੀ ਤੁਹਾਨੂੰ, ਇਹਦੇ ਵਿੱਚ ਜਿਹੜੇ ਜਿੱਥੇ ਤੱਕ ਉਹ ਤਾਰ ਲੱਗੀ ਆ, ਉੱਥੇ ਤੱਕ ਕੋਈ ਪਾਣੀ ਨਹੀਂ ਸੀ। ਆਹ ਘੱਟ ਤੋਂ ਘੱਟ 100-150 ਫੁੱਟ ਜਿਹੜਾ ਪਾਣੀ ਤੇਜ਼ੀ ਨਾਲ ਹੋਰ ਵੱਧ ਰਿਹਾ। ਅਸੀਂ ਤੁਹਾਨੂੰ ਕੱਲ੍ਹ ਹੀ ਦੱਸ ਦਿੱਤਾ ਸੀ ਕਿ ਜਿਹੜੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਚੌਕਸ ਰਹਿਣ ਦੀ ਲੋੜ ਆ, ਕਿਉਂਕਿ ਜਿਹੜਾ ਕਾਫੀ ਪਾਣੀ ਦਾ ਪੱਧਰ ਵੱਧ ਚੁੱਕਿਆ ਤੇ ਹੁਣੇ-ਹੁਣੇ ਕੁਝ ਖਬਰਾਂ ਤੋਂ ਪਤਾ ਲੱਗਿਆ ਵੀ ਹੋਰ ਵੀ ਪਾਣੀ ਵਧਣ ਦੀ ਜਿਹੜੀ ਸੰਭਾਵਨਾ ਵਾ, ਤਾਂ ਕਿ ਜਿਹੜੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਭਾਵੇਂ ਹਜੇ ਕੋਈ ਖਤਰਾ ਨਹੀਂ, ਪਰ ਉਹਨਾਂ ਨੂੰ ਜਿਹੜੀ ਚੌਕਸ ਰਹਿਣ ਦੀ ਜਿਹੜੀ ਆ ਲੋੜ ਆ। ਤੇ ਪਰ ਇੱਥੇ ਜਿਹੜੇ ਲੋਕ ਵੱਖ-ਵੱਖ ਪ੍ਰਸ਼ਾਸਨ ਦੇ ਅਧਿਕਾਰੀਆਂ ਤੋਂ ਮੰਗ ਕਰ ਰਹੇ ਆ ਵੀ ਸਾਡੀ ਹਜੇ ਕਿਸੇ ਨੇ ਕੋਈ ਸਾਰ ਨਹੀਂ ਲਈ, ਭਾਵੇਂ ਵੱਖ-ਵੱਖ ਸਿਆਸੀ ਪਾਰਟੀਆਂ ਦੇ ਜਿਹੜੇ ਆਗੂ ਆ ਇੱਥੇ ਖੜ੍ਹ ਕੇ ਆ ਤਾਂ ਗਏ ਆ, ਫੋਟੋ ਵੀ ਖਿਚਾ ਕੇ ਚਲੇ ਗਏ ਆ, ਪਰ ਜਿਹੜੇ ਲੋਕਾਂ ਦੇ ਨਾਲ ਆਸਾਂ ਉਮੀਦਾਂ ਤੇ ਉਤਰਨਾ ਸੀ ਉਹ ਹਜੇ ਨਹੀਂ ਉਤਰ ਰਹੇ। ਤੇ ਅਸੀਂ ਤੁਹਾਨੂੰ ਇਹ ਵੀ ਨਾਲ ਦੱਸ ਦਈਏ ਵੀ ਇਸ ਭਾਰੀ ਬਾਰਿਸ਼ ਦੇ ਨਾਲ ਲੋਕਾਂ ਦੇ ਘਰਾਂ ਦਾ ਕਾਫੀ ਜਿਹੜਾ ਨੁਕਸਾਨ ਕਰ ਦਿੱਤਾ ਤੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਡਿੱਗ ਪਈਆਂ, ਘਰ ਚੋ ਰਹੇ ਆ। ਤੇ ਪਰ ਉਹ ਲੋਕ ਆਸ ਲੈ ਕੇ ਬਲਾਕ ਸਿੱਧਵਾਂ ਬੇਟ ਵਿਖੇ ਪਹੁੰਚੇ ਹੋਏ ਸੀ ਤਰਪਾਲਾਂ ਲੈਣ ਵਾਸਤੇ, ਤਾਂ ਕਿ ਜਿਹੜੇ ਸਾਡੇ ਘਰਾਂ ਦੀ ਕੁਝ ਸੁਰੱਖਿਆ ਹੋਵੇ, ਪਰ ਉੱਥੇ ਲੋਕਾਂ ਨੂੰ ਨਿਰਾਸ਼ਾ ਜਿਹੜੀ ਪੱਲੇ ਪਈ ਆ ਤੇ ਜਿਸ ਕਰਕੇ ਨਿਰਾਸ਼ ਲੋਕਾਂ ਨੇ ਉੱਥੇ ਬਲਾਕ ਸਿੱਧਵਾਂ ਬੇਟ ਦੇ ਮੂਹਰੇ ਧਰਨਾ ਵੀ ਜਿਹੜਾ ਲਗਾਇਆ ਗਿਆ ਵਾ। ਹੁਣ ਆਪਾਂ ਦੇਖਦੇ ਹਾਂ ਵੀ ਇੱਥੇ ਪ੍ਰਸ਼ਾਸਨ ਦੇ ਅਧਿਕਾਰੀ ਜਾਂ ਸਰਕਾਰ ਦੇ ਨੁਮਾਇੰਦੇ ਆ ਕੇ ਕਿਵੇਂ ਲੋਕਾਂ ਦੀ ਸਾਰ ਲੈਂਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਜਦ ਤੱਕ ਤੁਸੀਂ ਦੇਖਦੇ ਰਹੋ ਹੱਕ ਸੱਚ ਦੀ ਅਵਾਜ News Punjab. ਦਰਸ਼ਕੋ, ਤੁਹਾਨੂੰ ਅਸੀਂ ਕੱਲ੍ਹ ਇਹ ਦ੍ਰਿਸ਼ ਦਿਖਾਇਆ ਸੀ ਕਿ ਮੈਂ ਕੈਮਰੇ ਉੱਪਰ ਨੂੰ ਕਹੂੰਗਾ ਵੀ ਉਹ ਜਿਹੜੇ ਪੂਰੇ ਪਾਪੂਲਰ ਦਿਖਦੇ ਆ, ਉੱਥੇ ਕੱਲ੍ਹ ਕੁਝ ਕਿਸਾਨ ਜਿਹੜੇ ਦਰਖਤ ਕੱਟ ਕੇ ਆਪਣੇ ਸੁਰੱਖਿਅਤ ਥਾਵਾਂ ਤੇ ਲੈ ਕੇ ਜਾ ਰਹੇ ਸੀ ਤੇ ਪਰ ਅੱਜ ਉਹ ਦਰਖਤ ਵੀ ਡੁੱਬਦੇ ਦਿਖਾਈ ਦੇ ਰਹੇ ਆ। ਤੇ ਜਿਹੜੀ ਝੋਨੇ ਦੀ ਆਪਾਂ ਗੱਲ ਕਰਦੇ ਆ ਵੀ ਝੋਨਾ ਘੱਟ ਤੋਂ ਘੱਟ ਦਰਿਆ ਵਾਲੇ ਪਾਸੇ ਨੂੰ 100-150 ਫੁੱਟ ਸੀ, ਪਰ ਅੱਜ 100-150 ਫੁੱਟ ਜਿਹੜਾ ਝੋਨਾ ਪਾਣੀ ਦੇ ਵਹਾਅ ਵਿੱਚ ਰੁੜ੍ਹ ਚੁੱਕਾ ਵਾ ਤੇ ਪਾਣੀ ਹੋਰ ਵੀ ਜਿਹੜਾ ਵਧਣ ਦੀ ਸਾਰੀ ਸੰਭਾਵਨਾ ਜਾਪਦੀ ਆ ਤੇ ਹੋਰ ਵੀ ਜਿਹੜਾ ਝੋਨਾ ਦੀ ਫਸਲੀ ਤਬਾਹ ਹੁੰਦੀ ਦਿਖਾਈ ਦੇ ਰਹੀ ਆ, ਕਿਉਂਕਿ ਅਸੀਂ ਤੁਹਾਨੂੰ ਕੱਲ੍ਹ ਹੀ ਜਾਗਰਤ ਕਰ ਦਿੱਤਾ ਸੀ ਕਿ ਹੋਰ ਪਾਣੀ ਵਧਣ ਦੀ ਜਿਹੜੀ ਸੰਭਾਵਨਾ ਵਾ, ਪਰ ਹੁਣ ਪਤਾ ਲੱਗਿਆ ਵੀ ਇੱਥੇ ਹੋਰ ਵੀ ਪਾਣੀ ਵਧਣ ਦੀ ਸੰਭਾਵਨਾ ਵਾ, ਜਿਸ ਕਰਕੇ ਨੇੜਲੇ ਪਿੰਡਾਂ ਦੇ ਲੋਕਾਂ ਨੂੰ ਥੋੜ੍ਹਾ ਜਿਹਾ ਚੌਕਸ ਰਹਿਣ ਦੀ ਹਜੇ ਲੋੜ ਆ। ਮੈਂ ਫੇਰ ਕਹਿਣਾ ਕਹੂੰਗਾ ਵੀ ਆਹ ਜਿਹੜਾ ਝੋਨਾ ਵਾ, ਫਸਲ ਆ ਜਿਹੜੀ ਕਿਵੇਂ ਤਬਾਹ ਹੋ ਰਹੀ ਆ, ਕਿਉਂਕਿ ਕੱਲ੍ਹ ਦਾ ਪਾਣੀ ਘੱਟ ਤੋਂ ਘੱਟ 100-150 ਫੁੱਟ ਜਿਹੜਾ ਹੋਰ ਝੋਨੇ ਦੀ ਫਸਲ ਵੱਲ ਚਲਾ ਗਿਆ ਤੇ ਹੋਰ ਝੋਨੇ ਦੀ ਫਸਲ ਤਬਾਹ ਹੋ ਗਈ ਆ। ਤੇ ਹੁਣ ਵੀ ਜਿਹੜਾ ਪਾਣੀ ਲਗਾਤਾਰ ਜਿਹੜੇ ਝੋਨੇ ਨੂੰ ਢਾਹ ਲਾਉਂਦਾ ਹੋਇਆ ਦਿਖਾਈ ਦੇ ਰਿਹਾ ਵਾ। ਤੇ ਜਿਹੜੇ ਪਾਪੂਲਰ ਆ, ਉਹ ਦਰਖਤ ਕਿਸਾਨਾਂ ਨੇ ਕੁਝ ਤਾਂ ਵੱਢ ਲਏ ਸੀ ਤੇ ਕੁਝ ਵਿੱਚੇ ਛੱਡ ਕੇ ਜਾਣਾ ਪਿਆ, ਕਿਉਂਕਿ ਉੱਥੇ ਵੀ ਪਾਣੀ ਨੇ ਆਪਣੀ ਮਾਰ ਦਿਖਾਉਣੀ ਸ਼ੁਰੂ ਕਰ ਦਿੱਤੀ। ਤੇ ਚਲੋ ਅਸੀਂ ਵੀ ਕਹਿੰਦੇ ਆ ਪ੍ਰਮਾਤਮਾ ਮਿਹਰ ਕਰੇ, ਪੰਜਾਬ ਵਾਸੀਆਂ ਤੇ ਮਿਹਰ ਕਰੇ, ਜਿਹੜੇ ਹੜ੍ਹ ਦੀ ਸਥਿਤੀ ਨਾਲ ਜਿਹੜਾ ਮੁਕਾਬਲਾ ਕਰ ਰਹੇ ਆ, ਜੂਝ ਰਹੇ ਆ, ਤੇ ਸੱਚੇ ਪਾਤਸ਼ਾਹ ਮਿਹਰ ਕਰੇ, ਕਿਸੇ ਨੂੰ ਮੁਸ਼ਕਲ ਦਾ ਨਾ ਸਾਹਮਣਾ ਕਰਨਾ ਪਵੇ। ਅਸੀਂ ਤੁਹਾਨੂੰ ਨਵੀਂ ਜਿਹੜੀ ਸਾਡੇ ਕੋਲ ਅਪਡੇਟ ਆਊਗੀ, ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਨਵੀਂ ਅਪਡੇਟ ਵੀ ਦਿਖਾਉਂਦੇ ਰਵਾਂਗੇ।